ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗਿੱਟੇ ਤੇ ਅੱਡੀ ਤੇ ਇਸ ਜਗ੍ਹਾ ਦਰਦ ਹੈ ਔਰ ਜਾਂ ਫਿਰ ਇਸ ਜਗ੍ਹਾ ਦਰਦ ਹੈ, ਮਤਲਬ ਇਹ ਹੋ ਗਿਆ ਪਲਾਂਟਰ ਫੇਸ਼ੀਆਈਟਿਸ, ਮਤਲਬ ਜਿੱਥੇ ਪਲਾਂਟਰ ਫੇਸ਼ੀਆ ਆਪਣਾ ਸਟਾਰਟ ਹੁੰਦਾ ਉਹ ਪੈਰਾਂ ਦੀਆਂ ਉਂਗਲਾਂ ਤੱਕ ਜਾਂਦਾ ਹੈ, ਔਰ ਇਹ ਹੋ ਗਿਆ ਆਪਣਾ ਜਿਹੜਾ ਟੈਂਡਨ ਕਾਫ ਮਸਲ ਤੋਂ ਹੀਲ ਬੋਨ ਦੇ ਵਿੱਚ ਇਨਸਰਟ ਹੁੰਦਾ ਹੈ, ਜਿਹੜਾ ਟੈਂਡਨ ਹੈ, ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਵੇ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਅੱਜ ਆਪਾਂ ਦੋਨਾਂ ਚੀਜ਼ਾਂ ਦੀਆਂ ਕਸਰਤਾਂ ਲੈ ਕੇ ਆਏ ਹਾਂ, ਚਾਹੇ ਤੁਹਾਡੇ ਅੱਡੀ 'ਚ ਦਰਦ ਹੈ ਪਲਾਂਟਰ ਫੇਸ਼ੀਆ ਕਰਕੇ, ਜਾਂ ਪੈਰ ਦੀ ਅੱਡੀ ਦੀ ਹੱਡੀ ਵੱਧ ਗਈ ਹੈ, ਔਰ ਜਾਂ ਫਿਰ ਤੁਹਾਡੇ ਇਸ ਜਗ੍ਹਾ ਤੇ ਦਰਦ ਹੈ ਜਿਸ ਨੂੰ ਆਪਣੇ ਟੈਂਡਨ ਦੀ ਪੇਨ ਐਚਲਿਸ ਟੈਂਡਨ ਕਿਹਾ ਜਾਂਦਾ ਹੈ, ਐਚਲਿਸ ਟੈਂਡਨਾਈਟਿਸ ਕਿਹਾ ਜਾਂਦਾ ਹੈ, ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਬੜੀਆਂ ਆਸਾਨ ਕਸਰਤਾਂ ਨੇ, ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ, ਜਿਹੜੇ ਲੋਕ ਲੰਮੇ ਸਮੇਂ ਲਈ ਖੜ੍ਹ ਕੇ ਕੰਮ ਕਰਦੇ ਆ ਜਾਂ ਲੰਮੇ ਸਮੇਂ ਲਈ ਨੰਗੇ ਪੈਰੀ ਬਿਨਾਂ ਚੱਪਲਾਂ ਤੋਂ ਚੱਲਦੇ ਆ, ਉਹਨਾਂ ਦੀ ਦਿੱਕਤ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਬਿਲਕੁਲ ਨਾ ਘਬਰਾਓ, ਕਿਉਂਕਿ ਅੱਡੀ ਦਾ ਦਰਦ ਹੋ ਜਾਵੇ ਕਈ ਵਾਰੀ ਆਪਾਂ ਘਬਰਾਉਣ ਲੱਗ ਜਾਂਦੇ ਹਾਂ। ਇੱਕ ਤੁਹਾਨੂੰ ਬੜੀ ਸ਼ਾਨਦਾਰ ਚੀਜ਼ ਦਿਖਾਉਣ ਲੱਗੇ ਹਾਂ। ਇਸ ਦੇ ਲਈ ਅਗਰ ਤੁਸੀਂ ਜਿਹੜੀ ਚੱਪਲ ਹੈ ਉਹ ਕਿਹੜੀ ਪਾ ਸਕਦੇ ਹੋ, ਵੈਜ ਸ਼ੇਪ, ਮਤਲਬ ਅੱਡੀ ਜ਼ਿਆਦਾ ਉੱਚੀ ਹੋਵੇ, ਮੂਹਰੋਂ ਨੀਵਾਂ ਹੋਵੇ। ਇਹ ਨਹੀਂ ਵੀ ਪੈਨਸਲ ਹੀਲ ਪਾਉਣੀ ਆ ਜਿਹੜੇ ਅੱਜ ਕੱਲ੍ਹ ਦੇ ਯੰਗ ਬੱਚੇ ਪਾਉਂਦੇ ਆ, ਉਹ ਵਾਲੀ ਨਹੀਂ ਪਾਉਣੀ ਤੁਸੀਂ, ਬਿਲਕੁਲ ਸਿੰਪਲ ਔਰ ਸਾਦਗੀ ਚੱਪਲ। ਔਰ ਇਹ ਜਿਹੜਾ ਬ੍ਰਾਂਡ ਆ ਇਹ ਰੈੱਡ ਟੇਪ ਦੀ ਹੈ, ਤੁਸੀਂ ਇਸ ਨੂੰ ਖਰੀਦ ਸਕਦੇ ਹੋ ਮਾਰਕੀਟ ਦੇ ਵਿੱਚੋਂ, ਸਾਨੂੰ ਨਹੀਂ ਪਤਾ ਕਿੰਨੇ ਦੀ ਹੈ ਕਿੰਨੇ ਦੀ ਨਹੀਂ, ਤੁਸੀਂ ਆਪਣੇ ਪਤਾ ਕਰਿਓ। ਪਰ ਇਹ ਚੱਪਲ ਹੀਲ ਪੇਨ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ, ਕਿਉਂਕਿ ਜਿਹੜੇ ਪੇਸ਼ੈਂਟਸ ਨੇ ਤੁਹਾਨੂੰ ਇਹਨਾਂ ਦੀ ਆਪਾਂ ਫੇਸ ਨਹੀਂ ਦਿਖਾ ਸਕਦੇ, ਪ੍ਰਾਈਵੇਸੀ ਰੱਖਣੀ ਪੈਂਦੀ ਹੈ, ਪਰ ਇਹਨਾਂ ਨੂੰ ਵੀ ਇਹੀ ਦਿੱਕਤ ਸੀ ਔਰ ਇਹਨਾਂ ਦੇ ਅਸੀਂ ਇਹੀ ਚੱਪਲ ਪਾਉਣ ਨੂੰ ਇਹਨਾਂ ਨੂੰ ਸਲਾਹ ਦਿੱਤੀ ਸੀ ਵੈਜ ਸ਼ੇਪ, ਔਰ ਇਹਨਾਂ ਨੇ ਪਾਈ ਔਰ ਇਹਨਾਂ ਦਾ ਦਰਦ ਵੀ ਘਟਿਆ ਔਰ ਨਾਲ ਕਸਰਤਾਂ ਦੱਸੀਆਂ ਹੋਈਆਂ ਕੀਤੀਆਂ ਤਾਂ ਕਿਤੇ ਜਾ ਕੇ ਇਹ ਠੀਕ ਹੋਏ ਨੇ। ਸੋ ਅਗਰ ਤੁਸੀਂ ਵੀ ਅੱਡੀ ਦਰਦ ਔਰ ਅੱਡੀ ਦੀ ਬੈਕ ਜਗ੍ਹਾ ਇਸ ਜਗ੍ਹਾ ਦਰਦ ਦੇ ਨਾਲ ਲੜਾਈ ਲੜ ਰਹੇ ਹੋ ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੰਡੀ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਬੇਬਾ ਸਰਾਂ, ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਡੇ ਨਾਲ ਉੱਥੇ ਵੀ ਜੁੜੋ। ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ ਡਾਕਟਰ ਗੁਰਸ਼ੇਰ ਵਲੌਗਸ YouTube channel ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ। ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਾਂਗੇ ਕੰਮ ਦੀਆਂ ਕਸਰਤਾਂ ਔਰ ਕੰਮ ਦੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil.
ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਜਿਹੜੀ ਤੁਸੀਂ ਸਟਾਰਟਿੰਗ ਕਰਨੀ ਹੈ, ਉਹ ਤੁਸੀਂ ਮਸਾਜ ਤੋਂ ਕਰਨੀ ਹੈ। ਤੁਸੀਂ ਦੇਖੋ, ਥੋੜੀ ਜਿਹੀ ਤੁਸੀਂ ਕਰੀਮ ਲੈਣੀ ਹੈ ਔਰ ਇਸ ਨੂੰ ਤੁਸੀਂ ਇਸ ਜਗ੍ਹਾ ਤੇ ਦੇਖੋ, ਤੁਹਾਡੇ ਜਿਹੜਾ ਟੈਂਡਨ ਹੈ, ਇਸ ਜਗ੍ਹਾ ਤੇ ਤੁਸੀਂ ਆਪਦੇ ਇੱਕ ਉਂਗਲ ਔਰ ਇੱਕ ਅੰਗੂਠੇ ਨਾਲ ਇਦਾਂ ਮਸਾਜ ਕਰਨੀ ਹੈ। ਕਿੰਨੇ ਮਿੰਟ ਕਰਨੀ ਹੈ? 4 ਤੋਂ 5 ਮਿੰਟ ਰੋਜ਼ਾਨਾ ਸਵੇਰੇ ਸ਼ਾਮ ਕਰਨੀ ਹੈ। ਕੋਈ ਵੀ ਕਰੀਮ ਲੈ ਲਓ, ਕੋਈ ਵੀ ਤੇਲ ਲੈ ਲਓ, ਕੋਈ ਵੀ ਤੁਸੀਂ ਆਇੰਟਮੈਂਟ ਲੈ ਲਓ, ਇਦਾਂ ਤੁਸੀਂ ਕਰ ਸਕਦੇ ਹੋ। ਔਰ 3 ਤੋਂ 4 ਮਿੰਟ ਇਸ ਜਗ੍ਹਾ ਤੇ ਪ੍ਰੋਪਰ ਦੇਖੋ, ਜਿੱਥੇ ਟੈਂਡਨ ਆ ਰਿਹਾ, ਇਹ ਵਾਲਾ ਟੈਂਡਨ ਹੈ, ਇਸ ਜਗ੍ਹਾ ਤੇ ਆਪਾਂ ਮਸਾਜ ਕਰ ਰਹੇ ਹਾਂ ਔਰ ਇਹ ਤੁਸੀਂ 3 ਤੋਂ 4 ਮਿੰਟ ਰੋਜ਼ਾਨਾ ਕਰੋ। ਇਹ ਹੋ ਗਈ ਤੁਹਾਡੀ ਸਭ ਤੋਂ ਪਹਿਲੀ ਗੱਲ, ਜਿਹੜੀ ਤੁਹਾਡੇ ਅੱਡੀ ਦੇ ਦਰਦ ਔਰ ਜਿਹੜੀ ਅੱਡੀ ਤੋਂ ਉੱਪਰ ਵਾਲਾ ਦਰਦ ਹੈ, ਉਸ ਤੋਂ ਤੁਹਾਨੂੰ ਆਰਾਮ ਪਾਵੇਗੀ। ਇਸ ਜਗ੍ਹਾ ਤੇ ਮਸਾਜ ਕਰਨ ਤੋਂ ਬਾਅਦ ਹੁਣ ਜਿਹੜੇ ਕਾਫ ਮਸਲਸ ਨੇ ਇਹ ਵਾਲੇ, ਇਹਨਾਂ ਦੀ ਆਪਾਂ ਕਹਿ ਲਓ ਵੀ ਥੋੜੀ ਜਿਹੀ ਹਰਕਤ ਲਿਆਉਣ ਲਈ ਕਸਰਤ ਕਰਾਂਗੇ। ਕਿਵੇਂ ਕਰਾਂਗੇ? ਤੁਸੀਂ ਇਹ ਕਸਰਤ ਨੀਚੇ ਪੈ ਕੇ ਕਰੋ ਜਾਂ ਬੈੱਡ ਤੇ, ਕਿਤੇ ਵੀ ਕਰ ਸਕਦੇ ਹੋ। ਦੇਖੋ, ਇਸ ਦੇ ਵਿੱਚ ਆਪਾਂ ਜਿਹੜੀ ਆਪਣੀ ਕਾਫ ਮਸਲ ਆ, ਇਸ ਦੀ ਆਪਾਂ ਮੋਬਿਲਾਈਜੇਸ਼ਨ ਕਰਨੀ ਹੈ ਇਦਾਂ। 1, 2, 3, 4, 5, 7, ਪੂਰਾ ਭਾਰ ਦੇਣਾ ਹੈ ਤੇ ਤਾਂ ਕਿ ਜਿਹੜਾ ਕਾਫ ਮਸਲ ਹੈ ਉਹ ਪ੍ਰੋਪਰ ਰਿਲੈਕਸ ਹੋ ਸਕੇ। 8, 9, 10, 11, 12, then relax. ਇਸ ਦੇ ਤੁਸੀਂ 4 ਸੈੱਟ ਲਾਉਣੇ ਆ। ਇਸ ਜਗ੍ਹਾ ਤੇ ਪ੍ਰੋਪਰ ਤੁਸੀਂ ਇਸ ਦੀ ਮਸਾਜ ਕਰਨੀ ਹੈ। ਇਹ ਮਸਲ ਰਿਲੈਕਸ ਹੋਣਗੇ ਤਾਂ ਜਿਹੜਾ ਤੁਹਾਡਾ ਐਚਲਿਸ ਟੈਂਡਨ ਹੈ ਉਹ ਵੀ ਰਿਲੈਕਸ ਹੋਏਗਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਇਸ ਦੇ ਵਿੱਚ ਆਪਾਂ ਜਿਹੜਾ ਤੁਹਾਡਾ ਕਾਫ ਮਸਲ ਹੈ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ ਸਟੈਂਡਿੰਗ ਦੇ ਵਿੱਚ। ਕਿਵੇਂ ਕਰਾਂਗੇ? ਦੇਖੋ, ਸਭ ਤੋਂ ਪਹਿਲਾਂ ਤੁਸੀਂ ਇੱਕ ਤੁਹਾਨੂੰ ਸਟੈਪ ਚਾਹੀਦਾ। ਸਟੈਪ ਤੇ ਤੁਸੀਂ ਇਦਾਂ ਖੜ ਜਾਓਗੇ ਔਰ ਦੋਨੋਂ ਜਿਹੜੀਆਂ ਤੁਹਾਡੀਆਂ ਅੱਡੀਆਂ ਨੇ, ਇਹ ਤੁਸੀਂ ਥੱਲੇ ਲੈ ਜਾਣਗੇ ਇਦਾਂ ਕਰਕੇ। ਦੇਖੋ, ਪੌੜੀਆਂ 'ਚ ਕਰਨੀ ਆ ਕਿਉਂਕਿ ਇਹ ਸਾਡੀ ਲੱਕੜ ਦਾ ਸਟੈਪ ਹੈ, ਉੱਪਰ ਉੱਠ ਰਿਹਾ ਹੈ ਪਰ ਪੌੜੀਆਂ 'ਚ ਨਹੀਂ ਉੱਠੇਗਾ। ਦੇਖੋ, ਇਹਦਾ ਥੱਲੇ ਜਾਵਾਂਗੇ, ਉੱਪਰ। 1, 2, 3, 4, 5, 6, 8, 9, 10। ਇਹ ਤੇ ਸਾਨੂੰ ਥੋੜਾ ਔਖਾ ਲੱਗਿਆ ਕਿਉਂਕਿ ਇਹ ਲੱਕੜ ਦਾ। ਇੱਕ ਹੋਰ ਤੁਹਾਡੇ ਆਪਣੇ ਕੋਲੇ ਆਪਸ਼ਨ ਹੈ, ਉਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਦੇਖੋ, ਸਟੈਪ ਆ ਗਿਆ। ਸਟੈਪ ਤੇ ਆਪਾਂ ਹੁਣ ਸੇਮ ਐਕਸਰਸਾਈਜ਼ ਥੋੜੀ ਆਰਾਮ ਨਾਲ ਕਰਾਂਗੇ। ਦੇਖੋ, ਇੱਦਾਂ ਜਾ ਰਹੇ, 1, ਫਿਰ 2, 3, 4, 5, 6, 7, 8, 9, 10। ਇਹ ਕਸਰਤ ਕਰਨ ਨਾਲ ਆਪਣੀ ਪਿੰਜਣੀ ਦੇ ਵਿੱਚ ਜਿਹੜੀ ਗੈਸਟ੍ਰੋਨੀਮੀਅਸ ਮਸਲ ਹੈ, ਦੋ ਮਸਲ ਮੇਨ ਹੁੰਦੇ ਆ, ਸੋਲੀਅਸ ਐਂਡ ਗੈਸਟ੍ਰੋਨੀਮੀਅਸ। ਇਸ ਦੇ ਵਿੱਚ ਗੈਸਟ੍ਰੋਨੀਮੀਅਸ ਮਸਲਸ ਦਾ ਜ਼ਿਆਦਾ ਸਟ੍ਰੈਚ ਹੋਏਗਾ, ਸੋਲੀਅਸ ਦਾ ਵੀ ਹੋਏਗਾ ਪਰ ਉਸ ਦਾ ਜ਼ਿਆਦਾ ਹੋਏਗਾ। ਇਸ ਦਰਦ ਦੇ ਨਾਲ ਇਹ ਮਾਸਪੇਸ਼ੀਆਂ ਨੇ ਜਿਹੜੀਆਂ ਜ਼ਿਆਦਾ ਸੰਬੰਧ ਰੱਖਦੀਆਂ ਨੇ। ਸੋ ਇਹ ਕਸਰਤ ਧਿਆਨ ਨਾਲ ਕਰਨੀ। ਇਹ ਹੋਗੀ ਤੁਹਾਡੀ ਤੀਜੀ ਕਸਰਤ, ਜਿਸ ਦੇ ਵਿੱਚ ਆਪਾਂ ਪਿੰਜਣੀ ਦੀ ਮਾਸਪੇਸ਼ੀ ਨੂੰ ਸਟ੍ਰੈਚ ਕੀਤਾ। ਹੁਣ ਇਹੀ ਕਸਰਤ ਆਪਾਂ ਦੀਵਾਰ ਦੇ ਨਾਲ ਵੀ ਕਰ ਸਕਦੇ ਹਾਂ। ਕੀ ਕਰਾਂਗੇ ਆਪਾਂ? ਦੀਵਾਰ ਦੇ ਨਾਲ ਇਸ ਮਸਲ ਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਥੋੜਾ ਸਮਾਨ ਆ ਜਿਹੜਾ ਉਹ ਸਾਈਡ ਤੇ ਕਰ ਦਈਏ। ਜਿਹੜੀ ਮੰਨ ਲਓ ਤੁਹਾਡੀ ਖੱਬੀ ਅੱਡੀ 'ਚ ਜਾਂ ਖੱਬੀ ਤੁਹਾਡੀ ਅੱਡੀ ਤੋਂ ਉੱਪਰ ਦਰਦ ਹੈ, ਤਾਂ ਖੱਬੀ ਜਿਹੜੀ ਲੱਤ ਹੈ ਜਾਂ ਐਂਕਲ ਹੈ ਉਹ ਪਿੱਛੇ ਜਾਏਗਾ, ਸੱਜੀ ਲੱਤ ਅੱਗੇ ਆਏਗੀ ਔਰ ਇਦਾਂ ਆਪਾਂ ਸਟ੍ਰੈਚ ਕਰਾਂਗੇ। ਤੁਸੀਂ ਦੇਖੋ, ਬਿਲਕੁਲ ਸੌਖਾ ਤਰੀਕਾ ਦੁਬਾਰਾ ਸਮਝੋ। ਮੰਨ ਲਓ ਖੱਬੀ ਲੱਤ ਦੇ ਪਿੰਜਣੀ 'ਚ ਤੁਹਾਡੇ ਦਰਦ ਹੈ ਜਾਂ ਖੱਬੀ ਅੱਡੀ 'ਚ ਦਰਦ ਹੈ, ਸੱਜੀ ਲੱਤ ਦੀਵਾਰ ਦੇ ਨਾਲ ਇਦਾਂ ਲਾ ਲੈਣੀ ਹੈ। ਦੇਖੋ, ਅੰਗੂਠਾ ਨਾਲ ਹੈ ਨਾ ਲੱਗਿਆ ਬਿਲਕੁਲ, ਔਰ ਖੱਬੀ ਲੱਤ ਬਿਲਕੁਲ ਪਿੱਛੇ, ਵੱਧ ਤੋਂ ਵੱਧ ਜਿੰਨੀ ਕਰ ਸਕਦੇ ਹੋ। ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਥੱਲੇ। ਔਰ ਇਸ ਦੇ ਵਿੱਚ ਆਪਾਂ ਕੀ ਕਰਨਾ? ਇਹ ਗੋਡਾ ਸਿੱਧਾ ਰੱਖਾਂਗੇ, ਮੂਹਰਲਾ ਗੋਡਾ ਦੀਵਾਰ ਦੇ ਨਾਲ ਲਾਉਣ ਦੀ ਕੋਸ਼ਿਸ਼ ਜਦੋਂ ਆਪਾਂ ਕਰਤੀ ਔਰ ਉੱਪਰ ਦੇਖਾਂਗੇ, ਦੇਖੋ ਪਿੰਜਣੀ ਦੇ ਵਿੱਚ ਪੂਰਾ ਖਿੱਚ ਪੈ ਰਹੀ ਹੈ ਖੱਬੀ ਪਿੰਜਣੀ ਦੇ ਵਿੱਚ। ਇੱਥੇ 10 ਸੈਕਿੰਡ ਹੋਲਡ, 1, 2, 3, 4, 5, 6, 7, then relax. ਫਿਰ ਆਪਾਂ ਸਟ੍ਰੈਚ ਕਰ ਰਹੇ ਹਾਂ, 10 ਸੈਕਿੰਡ ਹੋਲਡ, then relax. ਇਸ ਦੇ ਤੁਸੀਂ 5 ਸੈੱਟ ਲਾਓ। ਇਹ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਵੀ ਬਹੁਤ ਸੌਖੀ ਐਕਸਰਸਾਈਜ਼ ਹੈ, ਜਿਸ ਦੇ ਵਿੱਚ ਆਪਾਂ ਐਂਕਲ ਟੋ ਪੰਪਸ ਕਰਾਂਗੇ, ਲੱਤ ਬੈੱਡ ਤੋਂ ਥੱਲੇ ਲਮਕਾ। ਦੇਖੋ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਦੋਨੇ ਜਿਹੜੀਆਂ ਲੱਤਾਂ ਨੇ ਬੈੱਡ ਤੋਂ ਥੱਲੇ ਇਦਾਂ ਲੰਬੱਧ ਕਰ ਦੇਣੀਆਂ, ਲਮਕਾ ਦੇਣੀਆਂ ਨੇ ਔਰ ਇੱਥੇ ਐਂਕਲ ਟੋ ਪੰਪਸ, 1, 2, 3, 4, 5, 6, 7, 8, 9, 10। ਮਤਲਬ ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋਗੀ ਐਂਕਲ ਟੋ ਪੰਪਸ। ਬਹੁਤ ਸੌਖੀ ਕਸਰਤ ਹੈ, ਪਰ ਇੱਕ ਸ਼ਰਤ ਹੈ, ਜਿਹੜੀ ਕਸਰਤ ਹੈ ਬਿਲਕੁਲ ਬੈੱਡ ਤੋਂ ਬਾਹਰ ਆ ਕੇ ਕਰਨੀ ਹੈ, ਲਮਕਾ ਕੇ ਲੱਤਾਂ। ਹੁਣ next exercise, heel raise exercise. ਦੇਖੋ, ਫਿਰ ਆਪਾਂ ਬੈੱਡ ਦੇ ਨਾਲ ਖੜ ਕੇ ਅੱਡੀਆਂ ਉੱਪਰ ਚੱਕ ਰਹੇ ਹਾਂ ਔਰ ਅੱਡੀਆਂ ਥੱਲੇ ਇਦਾਂ। ਇੱਕ, ਹੌਲੀ ਦੇਣੇ ਥੱਲੇ, ਦੋ, ਹੌਲੀ ਦੇਣੇ ਥੱਲੇ, ਤਿੰਨ, ਹੌਲੀ ਦੇਣੇ ਥੱਲੇ, 4, then 5, then 6, then 7, then 8, then 9, then 10, then relax. ਇਹ ਹੋਗੀ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਆਖਰੀ ਕਸਰਤ ਦੇ ਵਿੱਚ ਤੁਸੀਂ ਪਿੰਜਣੀ ਨੂੰ ਬੈੱਡ ਤੇ ਬੈਠ ਕੇ ਸਟ੍ਰੈਚ ਕਰੋਗੇ। ਇਸ ਦੇ ਲਈ ਆਪਾਂ ਨੂੰ ਇੱਕ ਕੋਈ ਵੀ ਦੁਪੱਟਾ ਜਾਂ ਕੋਈ ਵੀ ਦੇਖੋ ਤੁਸੀਂ ਚੀਜ਼ ਲੈ ਸਕਦੇ ਹੋ।
ਪੈਰ ਤੇ ਪਾਈ ਔਰ ਇਦਾਂ ਇਸ ਨੂੰ ਆਪਾਂ ਸਟ੍ਰੈਚ ਕਰ ਰਹੇ ਹਾਂ ਪੂਰੇ ਪੰਜੇ ਨੂੰ। ਇੱਥੋਂ ਖਿੱਚਾਂਗੇ, ਖਿੱਚਣੀ ਪੈਣੀ, ਪੂਰੇ ਬਿਲਕੁਲ ਪੰਜੇ ਨੂੰ ਉੱਪਰ ਪਾ ਲੈਣੀ ਔਰ ਇਦਾਂ ਖਿੱਚਣੀ ਪੂਰੇ 10 ਸੈਕਿੰਡ ਹੋਲਡ, then relax. 1 2 3 4 5 6 7 8 9 10, then relax. 1 2 3 4 5 6 7 8 9 10, then relax. ਇਸ ਦੇ ਤੁਸੀਂ 10 ਸੈੱਟ ਲਾਓ। ਇਹ ਸਨ ਉਹ ਆਸਾਨ ਕਸਰਤਾਂ ਜਿਹੜੇ ਤੁਹਾਡੇ ਅੱਡੀ ਦਰਦ ਔਰ ਅੱਡੀ ਤੋਂ ਥੱਲੇ ਇਸ ਜਗ੍ਹਾ ਦਰਦ ਨੂੰ ਠੀਕ ਕਰਨਾ ਹੈ। ਤੁਸੀਂ ਕਸਰਤਾਂ ਕਰੋਗੇ, 10 ਦਿਨਾਂ ਦੇ ਵਿੱਚ ਵਿੱਚ ਤੁਸੀਂ ਠੀਕ ਹੋ ਜਾਓਗੇ। ਸੋ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।